ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਸਹੁਰੇ ਦੀ। ਅੱਗੇ ਅਸੀਂ ਗੱਲ ਕੀਤੀ ਸੀ ਸੱਸ ਦੀ ਕਿ ਜਦੋਂ ਸੱਸ ਨੂੰਹ ਨੂੰ ਪਰੇਸ਼ਾਨ ਕਰਦੀ ਹੈ ਨਾ, ਤਾਂ ਉਹ ਆਪਣਾ ਬੁਢਾਪਾ ਰੋਲ ਲੈਂਦੀ ਆ। ਤੇ ਅੱਜ ਅਸੀਂ ਗੱਲ ਕਰਨੀ ਸਹੁਰੇ ਦੀ ਕਿ ਕੁਝ ਸਹੁਰੇ ਵੀ ਇਹੋ ਜਿਹੇ ਹੁੰਦੇ ਆ ਜਿਹੜੇ ਨੂੰਹ ਨੂੰ ਸੱਸ ਵਾਂਗ ਹੀ ਤੰਗ ਤੇ ਪਰੇਸ਼ਾਨ ਕਰਦੇ ਆ। ਹੁਣ ਤੁਸੀਂ ਆਮ ਹੀ ਆਸ-ਪਾਸ ਇਹ ਗੱਲਾਂ ਸੁਣਦੇ ਹੋ। ਆਪਾਂ ਜਦੋਂ ਕੋਈ ਗੱਲ ਕਰਦੇ, ਅਕਸਰ ਹੀ ਆਪਣੇ ਸਮਾਜ ਵਿੱਚ ਜਦੋਂ ਇਹੋ ਜਿਹੀਆਂ ਗੱਲਾਂ ਵਾਪਰਦੀਆਂ ਵਾ ਜਾਂ ਆਪਣੇ ਆਂਢ ਗੁਆਂਢ 'ਚ ਵਾਪਰਦੀਆਂ ਵਾ, ਉਦੋਂ ਹੀ ਅਸੀਂ ਇਹ ਗੱਲ ਸਮਝਦੇ ਹਾਂ, ਕਿਉਂਕਿ ਸਾਡੇ ਘਰ ਜਿਹੜੇ ਆ ਨਾ ਉਹ ਇੱਕੋ ਜਿਹੇ ਹੁੰਦੇ ਆ ਅਤੇ ਫਿਰ ਸਾਡੇ ਘਰਾਂ ਦੀਆਂ ਕਹਾਣੀਆਂ ਵੀ ਇੱਕੋ ਜਿਹੀਆਂ ਹੀ ਹੁੰਦੀਆਂ, ਰਲਦੀਆਂ ਮਿਲਦੀਆਂ ਹੁੰਦੀਆਂ, ਅਤੇ ਫਿਰ ਉਹਨਾਂ ਵਿੱਚੋਂ ਹੀ ਸਾਨੂੰ ਸਬਕ ਮਿਲਦੇ ਆ। ਹੁਣ ਤੁਸੀਂ ਬਹੁਤ ਸਾਰੀਆਂ ਕੁੜੀਆਂ ਨੂੰ ਇਹ ਗੱਲ ਕਹਿੰਦੇ ਸੁਣਿਆ ਹੋਵੇਗਾ ਕਿ ਮੇਰਾ ਤੇ ਸਹੁਰਾ ਸੱਸਾਂ ਵਰਗਾ ਆ, ਭਾਵ ਕਿ ਸੱਸ ਨੋਕਾ ਟੋਕੀ ਕਰਦੀ ਆ ਅਤੇ ਮੇਰਾ ਸਹੁਰਾ ਵੀ ਜਿਹੜਾ ਉਹ ਬਰਾਬਰ ਨੋਕਾ ਟੋਕੀ ਕਰਦਾ ਆ। ਪਰ ਹਾਂ, ਇਹ ਵੀ ਸਾਡੇ ਵੱਡੇ ਅਕਸਰ ਹੀ ਗੱਲ ਕਰਦੇ ਹੁੰਦੇ ਆ ਨਾ ਕਿ ਨੂੰਹ ਸੱਸ ਲੜੀਆਂ ਤੇ ਇੱਕੋ ਚੌਂਕੇ ਚੜ੍ਹੀਆਂ, ਭਾਵ ਕਿ ਨੂੰਹ ਨੇ ਵੀ ਰਸੋਈ 'ਚ ਵੜਨਾ ਹੁੰਦਾ, ਸੱਸ ਨੇ ਵੀ ਵੜਨਾ ਹੁੰਦਾ, ਭਾਵੇਂ ਉਹ ਲੜ ਲੈਣ, ਝਗੜ ਲੈਣ, ਪਰ ਉਹਨਾਂ ਕੰਮ ਇਕੱਠੀਆਂ ਨੇ ਕਰਨਾ ਹੁੰਦਾ। ਅਤੇ ਕਿਤੇ ਨਾ ਕਿਤੇ ਸੱਸ ਦੀ ਕਹੀ ਗੱਲ ਨੂੰਹ ਨੂੰ ਭੁੱਲ ਵੀ ਜਾਂਦੀ ਆ, ਕਿਉਂਕਿ ਉਹ ਦੋਨਾਂ ਦਾ ਰਿਸ਼ਤਾ ਹੀ ਇਹੋ ਜਿਹਾ ਹੁੰਦਾ, ਉਹ ਭੁਲਾ ਵੀ ਲੈਂਦੀਆਂ ਆ। ਪਰ ਜਿੱਥੇ ਗੱਲ ਸਹੁਰੇ ਦੀ ਆਉਂਦੀ ਆ ਨਾ, ਜਦੋਂ ਸਹੁਰਾ ਚੁੱਭਵੀਆਂ ਗੱਲਾਂ ਕਰੇ ਨਾ, ਉਦੋਂ ਫਿਰ ਨੂੰਹਾਂ ਨੂੰ ਇਹ ਗੱਲਾਂ ਭੁੱਲਦੀਆਂ ਨਹੀਂ, ਕਿਉਂਕਿ ਅਕਸਰ ਹੀ ਹਰ ਧੀ ਦਾ ਆਪਣੇ ਬਾਪ ਨਾਲ ਬਹੁਤ ਪਿਆਰ ਹੁੰਦਾ ਵਾ ਅਤੇ ਹਰ ਬਾਪ ਦਾ ਵੀ ਆਪਣੀ ਧੀ ਨਾਲ ਬਹੁਤ ਪਿਆਰ ਹੁੰਦਾ। ਹੁਣ ਇੱਥੇ ਸਾਰੇ ਸਹੁਰਿਆਂ ਦੀ ਗੱਲ ਮੈਂ ਨਹੀਂ ਕਰ ਰਹੀ, ਕੁਝ ਬਾਪ ਜਿਹੜੇ ਆਪਣੀਆਂ ਧੀਆਂ ਨਾਲ ਬਹੁਤ ਪਿਆਰ ਕਰਦੇ ਹੁੰਦੇ ਆ ਨਾ, ਉਹ ਫਿਰ ਨੂੰਹ ਵਿੱਚੋਂ ਵੀ ਆਪਣੀ ਧੀ ਨੂੰ ਹੀ ਭਾਲਦੇ ਆ ਅਤੇ ਫਿਰ ਉਹ ਆਪਣੀਆਂ ਜਿਹੜੀਆਂ ਨੂੰਹਾਂ ਹੁੰਦੀਆਂ ਉਹਨਾਂ ਨੂੰ ਧੀਆਂ ਵਾਂਗ ਪਿਆਰ ਕਰਦੇ ਆ। ਅਤੇ ਫਿਰ ਉਹ ਧੀਆਂ ਜਿਹੜੀਆਂ ਹੁੰਦੀਆਂ ਨਾ, ਉਹ ਆਪਣੇ ਬਾਪ ਨਾਲ ਬਹੁਤ ਪਿਆਰ ਕਰਦੀਆਂ ਹੁੰਦੀਆਂ ਅਤੇ ਉਹ ਸਹੁਰੇ ਵਿੱਚੋਂ ਵੀ ਬਾਪ ਦਾ ਰਿਸ਼ਤਾ ਭਾਲਦੀਆਂ ਆ। ਅਤੇ ਬਹੁਤ ਸਾਰੇ ਚੰਗੇ ਲੋਕ ਵੀ ਹੈਗੇ ਆ। ਅਤੇ ਕਈ ਵਾਰੀ ਕੀ ਹੁੰਦਾ ਕਿ ਜਦੋਂ ਸੱਸ ਨੂੰਹ ਦੇ ਨਾਲ ਅਕਸਰ ਹੀ ਕਿਸੇ ਨਾ ਕਿਸੇ ਗੱਲ ਤੋਂ ਲੜਦੀ ਆ ਜਾਂ ਨੋਕ ਟੋਕ ਕਰਦੀ ਆ, ਅਤੇ ਉਹ ਫਿਰ ਸਹੁਰੇ ਨਾਲ ਵੀ ਇਹ ਗੱਲਾਂ ਸਾਂਝੀਆਂ ਕਰਦੀ ਆ ਕਿ ਨਹੀਂ, ਇਹਨੂੰ ਆਹ ਕੰਮ ਕਰਨਾ ਨਹੀਂ ਆਉਂਦਾ, ਇਹ ਆਹ ਚੀਜ਼ ਵੱਧ ਵਰਤਦੀ, ਆਹ ਚੀਜ਼ ਖਰਾਬ ਕਰ ਦਿੰਦੀ, ਇਹਦੇ ਘਰਦਿਆਂ ਇਹਨੂੰ ਕੁਝ ਸਿਖਾ ਕੇ ਨਹੀਂ ਘੱਲਿਆ। ਅਤੇ ਜਿਹੜਾ ਫਿਰ ਸਿਆਣਾ ਇਨਸਾਨ ਹੁੰਦਾ ਨਾ, ਉਹ ਇਹ ਗੱਲ ਕਹਿ ਦਿੰਦਾ ਅੱਗਿਓਂ ਕਿ ਕੋਈ ਗੱਲ ਨਹੀਂ, ਆਪਣੀ ਵੀ ਧੀ ਸਹੁਰੇ ਗਈ ਆ, ਕੋਈ ਗੱਲ ਨਹੀਂ, ਨਿਆਣੀ ਆ, ਸਾਡੇ ਘਰ ਵਿੱਚ ਨਵੀਂ ਨਵੀਂ ਆਈ ਆ, ਤੂੰ ਇਹਦੀ ਘਰ ਦੇ ਤੌਰ ਤਰੀਕੇ ਸਮਝਣ ਵਿੱਚ ਮਦਦ ਕਰ ਅਤੇ ਆਪੇ ਹੌਲੀ ਹੌਲੀ ਸਿੱਖ ਜੂਗੀ।
ਉਹ ਹੁੰਦੀ ਇੱਕ ਚੰਗੇ ਇਨਸਾਨ ਦੀ ਨਿਸ਼ਾਨੀ। ਅਤੇ ਫਿਰ ਕੁਝ ਮੂਰਖ ਜਿਹੜੇ ਹੁੰਦੇ ਆ ਨਾ, ਉਹ ਫਿਰ ਉਹਦੇ ਪਿੱਛੇ ਲੱਗ ਕੇ, ਆਪਣੀ ਤੀਵੀਂ ਦੇ ਪਿੱਛੇ ਲੱਗ ਕੇ ਅਤੇ ਨੂੰਹ ਦੇ ਨਾਲ ਤੂੰ ਤੂੰ ਮੈਂ ਮੈਂ ਕਰਨ ਲੱਗ ਜਾਂਦੇ ਆ, ਉਹੀ ਬੋਲੀ ਬੋਲਣ ਲੱਗ ਜਾਂਦੇ ਆ। ਉੱਥੇ ਫਿਰ ਨੂੰਹਾਂ ਦਾ ਰਹਿਣਾ ਜਿਹੜਾ ਨਾ ਉਹ ਬਹੁਤ ਔਖਾ ਹੋ ਜਾਂਦਾ। ਫਿਰ ਉਹ ਕਹਿੰਦੀਆਂ ਮੇਰੀਆਂ ਤਾਂ ਦੋ ਸੱਸਾਂ ਵਾ, ਕਿਉਂਕਿ ਮੇਰਾ ਸਹੁਰਾ ਵੀ ਬਰਾਬਰ ਸੱਸ ਨਾਲ ਬੋਲਦਾ। ਬਹੁਤ ਸਾਰੀਆਂ ਕੁੜੀਆਂ ਦੀ ਇਹ ਸ਼ਿਕਾਇਤ ਹੁੰਦੀ ਆ ਕਿ ਸੱਸ ਤਾਂ ਲੜਦੀ ਲੜਦੀ ਆ, ਸਹੁਰਾ ਵੀ ਬੜੀ ਬੇਇੱਜ਼ਤੀ ਕਰਦਾ। ਫਿਰ ਤੁਸੀਂ ਇਹ ਗੱਲ ਨੂੰ ਚੰਗੀ ਤਰ੍ਹਾਂ ਸਮਝ ਸਕਦੇ ਹੋ ਕਿ ਜਿਹੜੇ ਤਕਰੀਬਨ ਲੋਕ ਹੁੰਦੇ ਨਾ, ਉਹ ਆਪਣੇ ਪੁੱਤਾਂ ਨਾਲ ਬਹੁਤ ਪਿਆਰ ਕਰਦੇ ਹੁੰਦੇ ਆ ਅਤੇ ਨੂੰਹਾਂ ਨਾਲ ਨਹੀਂ ਕਰਦੇ। ਪਰ ਇਹ ਗੱਲ ਉਹ ਭੁੱਲ ਜਾਂਦੇ ਆ ਕਿ ਕੱਲ੍ਹ ਨੂੰ ਜਦੋਂ ਅਸੀਂ ਬਜ਼ੁਰਗ ਹੋਣਾ ਨਾ, ਉਦੋਂ ਜਿਹੜੀ ਸੇਵਾ ਵਾ ਉਹ ਪੁੱਤਾਂ ਨਾਲੋਂ ਨੂੰਹਾਂ ਨੇ ਜ਼ਿਆਦਾ ਕਰਨੀ ਆ, ਕਿਉਂਕਿ ਪੁੱਤ ਨੇ ਤਾਂ ਕੰਮਕਾਰ 'ਤੇ ਚਲੇ ਜਾਣਾ ਅਤੇ ਪਿੱਛੋਂ ਨੂੰਹ ਨੇ ਘਰ ਵਿੱਚ ਰਹਿਣਾ, ਅਤੇ ਜਿਹੜੀ ਸੇਵਾ ਵਾ ਨਾ ਉਹ ਨੂੰਹ ਨੇ ਕਰਨੀ ਆ, ਨਾ ਕਿ ਪੁੱਤ ਨੇ ਕਰਨੀ ਆ। ਬੇਸ਼ੱਕ ਪੁੱਤ ਵੀ ਸੇਵਾ ਕਰਦੇ ਆ, ਪਰ ਜ਼ਿਆਦਾਤਰ ਇਹ ਜਿਹੜੀ ਸੇਵਾ ਇਹ ਨੂੰਹ ਦੇ ਹਿੱਸੇ ਆਈ ਆ। ਅਤੇ ਜੇਕਰ ਸਹੁਰਾ ਜਿਹੜਾ ਉਹ ਸਮਝਦਾਰ ਹੋਵੇ ਤਾਂ ਉਹ ਸੱਸ ਨੂੰ ਉਹਦੀ ਜਗ੍ਹਾ 'ਤੇ ਰੱਖ ਕੇ ਸਮਝਾ ਸਕਦਾ ਅਤੇ ਘਰ ਦਾ ਮਾਹੌਲ ਜਿਹੜਾ ਉਹ ਵਧੀਆ ਤਰੀਕੇ ਨਾਲ ਚੱਲ ਸਕਦਾ। ਅਤੇ ਕਈ ਵਾਰੀ ਬਹੁਤ ਸਾਰੀਆਂ ਕੁੜੀਆਂ ਇਹ ਗੱਲ ਕਹਿੰਦੀਆਂ ਵੀ ਆ ਕਿ ਮੇਰੀ ਸੱਸ ਤਾਂ ਭਾਵੇਂ ਲੜਦੀ ਆ ਪਰ ਮੇਰਾ ਸਹੁਰਾ ਬਹੁਤ ਚੰਗਾ ਆ। ਅਤੇ ਫਿਰ ਉਹ ਸਹੁਰਾ ਜਿਹੜਾ ਨਾ ਉਹਦਾ ਬੁਢਾਪਾ ਬਹੁਤ ਵਧੀਆ ਨਿਕਲਦਾ ਵਾ, ਕਿਉਂਕਿ ਉਹ ਜਿਹੜਾ ਨੂੰਹ ਨੂੰ ਆਪਣੀ ਧੀ ਸਮਝ ਕੇ ਰੱਖਦਾ ਆ। ਸੋ ਅਤੇ ਬਹੁਤ ਸਾਰੀਆਂ ਕੁੜੀਆਂ ਦੀ ਇਹ ਸ਼ਿਕਾਇਤ ਵੀ ਹੁੰਦੀ ਹੈ। ਅਤੇ ਹਮੇਸ਼ਾ ਜਿਹੜਾ ਸਹੁਰਾ ਉਹ ਘਰ ਦਾ ਮੁਖੀ ਹੁੰਦਾ ਆ ਅਤੇ ਉਹ ਆਪਣੇ ਘਰ ਨੂੰ ਇੱਕ ਵਧੀਆ ਤਰੀਕੇ ਦੇ ਨਾਲ ਤੋਰ ਸਕਦਾ ਆ, ਕਿਉਂਕਿ ਉਹਦੇ ਹੱਥ ਵਿੱਚ ਦੋਵਾਂ ਦੋਵੇਂ ਪਾਰਟ ਜਿਹੜੇ ਆ ਉਹ ਉਹਨਾਂ ਨੂੰ ਸਮਝਾ ਸਕਦਾ ਆ। ਸੱਸ ਨੂੰ ਸਮਝਾ ਸਕਦਾ ਆ ਕਿ ਨਹੀਂ, ਉਹ ਸਾਡੇ ਘਰ ਵਿੱਚ ਨਵੀਂ ਆਈ ਆ ਅਤੇ ਉਹ ਇਸ ਘਰ ਦੇ ਤੌਰ ਤਰੀਕੇ ਸਿਖਾਉਣਾ ਉਹਨੂੰ ਸਾਡਾ ਕੰਮ ਆ, ਅਤੇ ਤੂੰ ਉਹਦੀ ਮਦਦ ਕਰ ਘਰ ਨੂੰ ਸਮਝਣ ਵਿੱਚ ਅਤੇ ਆਪਣੇ ਤਰੀਕੇ ਵਿੱਚ ਢਾਲ ਲਾ, ਕਿਉਂਕਿ ਜਦੋਂ ਕੋਈ ਨਵਾਂ ਮੈਂਬਰ ਘਰ ਵਿੱਚ ਆਉਂਦਾ ਨਾ ਤਾਂ ਉਹਨੂੰ ਆਪਣੇ ਤਰੀਕੇ ਨਾਲ ਢਾਲਿਆ ਜਾ ਸਕਦਾ ਆ ਅਤੇ ਫਿਰ ਘਰ ਦਾ ਮਾਹੌਲ ਜਿਹੜਾ ਨਾ ਉਹ ਵਧੀਆ ਬਣਿਆ ਰਹੇਗਾ ਅਤੇ ਸੱਸ ਸਹੁਰਾ ਜਿਹੜਾ ਫਿਰ ਉਹ ਉਹਨਾਂ ਦੀ ਸੇਵਾ ਉਹ ਨੂੰਹ ਬਖੂਬੀ ਕਰੇਗੀ ਬਹੁਤ ਵਧੀਆ ਤਰੀਕੇ ਨਾਲ।